ਹੈਲੋ ਜੀ, welcome, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru Ji ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਸਹਿਜ ਨੂੰ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਟਾਈਮਿੰਗ ਆ ਜੀ ਮਾਰਨਿੰਗ ਦੀ, ਸੱਤ ਵੱਜ ਕੇ ਪੰਜ ਮਿੰਟ ਦੀ ਟਾਈਮਿੰਗ ਹੋ ਚੁੱਕੀ ਆ ਜੀ। ਸਹਿਜ ਪੂਰਾ ਰੈਡੀ ਆ ਸਕੂਲ ਜਾਣ ਨੂੰ ਤੇ ਬ੍ਰੇਕਫਾਸਟ ਆਲਰੇਡੀ ਕਰ ਚੁੱਕਾ ਵਾ। ਤੇ ਇੱਥੇ ਅਸੀਂ ਰੋਟੀ ਪਾਣ ਆਏ ਸੀ। ਸਾਡੇ ਨਾ ਕਤੂਰੇ ਆ ਸਾਹਮਣੇ, ਬੜੇ ਛੋਟੇ ਸੋਹਣੇ ਬਹੁਤ ਲੱਗਦੇ ਆ ਮੈਨੂੰ ਇਹ ਤੇ ਬਹੁਤ ਕਿਊਟ ਜਿਹੇ ਨੇ। ਅਸੀਂ ਜਦੋਂ ਇਹਨਾਂ ਨੂੰ ਰੋਟੀ ਪਾਉਣ ਆਉਂਦੇ ਆ ਨਾ, ਇਹ ਭੱਜਦੇ ਆ ਸਾਨੂੰ ਦੇਖ ਕੇ। ਜਿਵੇਂ ਬਾਹਰ ਸਾਡੇ ਹੋਰ ਵੀ ਕੁੱਤੇ ਨੇ, ਜਦੋਂ ਅਸੀਂ ਉਹਨਾਂ ਨੂੰ ਰੋਟੀ ਪਾਉਂਦੇ ਹਾਂ, ਉਹ ਭੱਜ ਕੇ ਆਉਂਦੇ ਨੇ ਰੋਟੀ ਖਾਣ, ਪਰ ਇਹ ਪਤਾ ਨਹੀਂ ਕਿਉਂ ਡਰਦੇ ਨੇ। ਇਹਨਾਂ ਨੂੰ ਐ ਲੱਗਦਾ ਕਿ ਨਹੀਂ ਪਤਾ ਨਹੀਂ ਅਸੀਂ ਇਹਨਾਂ ਨੂੰ ਫੜਨ ਆਏ ਆ, ਹਨਾ। ਪਰਸੋਂ ਵੀ ਜਿੱਦਣ ਇਹਨਾਂ ਨੂੰ ਮੈਂ ਰੋਟੀ ਪਾਉਣ ਆਈ ਨਾ, ਇੱਕ ਜਣਾ ਮੋਟਰ ਵਾਲੇ ਕਮਰੇ 'ਚ ਜਾ ਕੇ ਲੁੱਕ ਗਿਆ ਇੱਧਰ ਸਾਈਡ ਤੇ ਆ, ਤੇ ਇੱਕ ਜਣਾ ਜੀ ਇੱਧਰ ਸਾਹਮਣੇ ਖੇਤਾਂ 'ਚ ਜਾ ਕੇ ਫਸਲਾਂ ਦੇ ਵਿਚਾਲੇ ਜਾ ਕੇ ਲੁੱਕ ਗਿਆ ਵਿਚਾਰਾ। ਤੇ ਫਿਰ ਮੈਂ ਰੋਟੀ ਪਾਇਆ ਹੀ ਬਾਅਦ 'ਚੋਂ, ਫਿਰ ਇਹਨਾਂ ਨੂੰ ਮੈਂ ਥੋੜ੍ਹੀ ਦੇਰ ਬਾਅਦ ਦੇਖਿਆ ਵੀ ਇਹਨਾਂ ਨੇ ਖਾ ਲਈ ਸੀਗੀ, ਯਾਨੀ ਡਰਦੇ ਬਹੁਤ ਨੇ। ਤੇ ਲੋ ਜੀ, ਆਪਾਂ ਰੱਖ ਆਏ ਆ ਰੋਟੀ, ਆਪੇ ਹੀ ਜਦੋਂ ਖਾਣੀ ਹੋਈ ਜੀ ਖਾ ਲੈਣਗੇ। ਮੌਸਮ ਬਹੁਤ ਸੋਹਣਾ ਅੱਜ, ਬੱਦਲਵਾਰੀ ਜੀ ਹੋਈ ਹੋਈ ਆ, ਪਰ ਬੱਦਲਵਾਰੀ ਨੇ ਗਾਹ ਵੀ ਬਹੁਤ ਪਾਇਆ, ਰਾਤ ਹਨੇਰੀ ਜੀ ਬਹੁਤ ਆਈ ਆ ਤੇ ਸਾਰੇ ਗਾਹ ਪਿਆ ਪਿਆ ਜੀ ਵਿਹੜੇ ਦੇ ਵਿੱਚ। ਤੇ ਕੋਈ ਨਾ, ਆਪਾਂ ਨੂੰ ਸਹਿਜ ਨੂੰ ਸਕੂਲ ਭੇਜ ਕੇ ਸਾਫ਼ ਸਫਾਈ ਕਰਦੇ ਹਾਂ। ਹਜੇ ਇਹ ਵੇਟ ਕਰ ਰਿਹਾ ਸੀਗਾ, ਸਵਾ ਕੁ ਸੱਤ ਵਜੇ ਜਾਂਦੇ ਹੁੰਦੇ ਆ, ਸੱਤ ਵੀਹ ਤੇ ਵੈਨ ਆਈ ਨਹੀਂ ਸੀ ਹਜੇ। ਤੇ ਜਾਨੂ ਕਹਿੰਦਾ ਮੰਮਾ ਚਲੋ ਮੈਂ ਪ੍ਰੈਕਟਿਸ ਕਰ ਲੈਂਦਾ ਵਾ, ਅੱਜ ਸਿਲੈਕਸ਼ਨ ਵੀ ਹੋਣੀ ਆ, I think ਪਤਾ ਨਹੀਂ ਬੋਲਿੰਗ ਬੋਲਿੰਗ ਵਗੈਰਾ ਦੀ ਸਿਲੈਕਸ਼ਨ ਹੋਣੀ ਆ, ਕੁਛ ਇੱਦਾਂ ਹੀ ਇਹਨਾਂ ਦੇ। ਤੇ ਵੈਸੇ ਹੀ ਕਹਿੰਦਾ ਚਲੋ ਮੈਂ ਖੇਲ ਲੈਂਦਾ ਥੋੜ੍ਹੀ ਦੇਰ ਜਿੰਨੀ ਦੇਰ ਮੈਂ ਫ੍ਰੀ ਆ, ਤੇ ਇਸ ਕਰਕੇ ਪ੍ਰੈਕਟਿਸ ਕਰ ਰਿਹਾ।
ਲਓ ਜੀ, ਸਾਰੀ ਰਾਤ ਚੱਲੀ ਆ ਹਨੇਰੀ। ਆ ਦੇਖੋ ਬੁਰਾ ਹਾਲ ਹੋਇਆ ਹੋਇਆ। ਆ ਦੇਖੋ, ਗਾਂਹ ਦਿਖਾਉਣੀ ਤੁਹਾਨੂੰ। ਆ ਦੇਖੋ ਤੂੜੀ ਕਿੱਦਾਂ ਉਡਾਈ ਆ, ਟੈਲਾਂ ਦਾ ਬੁਰਾ ਹਾਲ ਆ। ਦੇਖੋ ਆਹ ਹਾਲ ਆ ਜੀ, ਆ ਦੇਖੋ।
ਤੇ ਲਓ ਜੀ, ਮੈਂ ਨਾ ਹੁਣ ਸਾਰੀ ਸਾਫ਼ ਸਫਾਈ ਕਰਕੇ ਤੁਹਾਨੂੰ ਫਿਰ ਮਿਲਦੀ ਹਾਂ। ਸਹਿਜ ਸਕੂਲ ਚਲਾ ਗਿਆ ਵਾ, ਜਿਵੇਂ ਤੁਹਾਨੂੰ ਪਤਾ ਵਾ, ਤੇ ਸਹਿਜ ਦੇ ਪਾਪਾ ਆਪਣੇ ਘਰੇ ਹੀ ਨੇ ਤੇ ਅੰਦਰ ਨੇ ਜੀ ਉਹ। ਤੇ ਆਪਾਂ ਸਾਰੇ ਘਰ ਦੀ ਸਾਫ਼ ਸਫਾਈ ਕਰਕੇ ਫਿਰ ਆਪਾਂ ਤੁਹਾਨੂੰ ਫ੍ਰੀ ਹੋ ਕੇ ਮਿਲਦੇ ਹਾਂ ਜੀ। ਤੇ ਲਓ ਜੀ, ਹੁਣ ਟਾਈਮ ਹੋ ਚੁੱਕਿਆ ਵਾ ਸਵਾ ਪੰਜ ਵਜੇ ਦਾ ਤੇ ਅੱਜ ਕੋਈ ਸ਼ੂਟ ਨਹੀਂ ਕਰਿਆ ਕਿਉਂਕਿ ਅੱਜ ਸਾਡੀ ਸਲਾਹ ਸੀਗੀ ਜੀ ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਜਾਣ ਦੀ, ਕਿਉਂਕਿ ਜਦੋਂ ਸਹਿਜ ਦਾ ਰਿਜ਼ਲਟ ਆਇਆ ਸੀਗਾ ਤੇ ਉਦੋਂ ਮੈਂ ਉੱਥੇ ਦੇਗ ਕਰਾਉਣ ਦਾ ਸੁੱਖਿਆ ਸੀਗਾ, ਤੇ ਉਸ ਤੋਂ ਬਾਅਦ ਸਾਡਾ ਟਾਈਮ ਅੱਜ ਲੱਗਿਆ ਵਾ। ਤੇ ਸਹਿਜ ਪਾਪਾ ਕਹਿੰਦੇ ਕਿ ਆਪਾਂ ਚੱਲਾਂਗੇ, ਤੇ ਫਿਰ ਉਦੋਂ ਮੈਂ ਇਸ ਕਰਕੇ ਫਿਰ ਮੈਂ ਕੋਈ ਸ਼ੂਟ ਨਹੀਂ ਕੀਤਾ। ਮੈਂ ਕਿਹਾ ਚਲੋ ਜਦੋਂ ਹੁਣ ਗੁਰਦੁਆਰੇ ਜਾਵਾਂਗੇ ਆਪਾਂ, ਗੁਰਦੁਆਰਾ ਸਾਹਿਬ ਜਾਵਾਂਗੇ ਤੇ ਫਿਰ ਆਪਾਂ ਉਦੋਂ ਹੀ ਸ਼ੂਟ ਕਰਾਂਗੇ, ਠੀਕ ਹੈ ਜੀ। ਤੇ ਲਓ ਜੀ, ਆਪਾਂ ਸਹਿਜ ਤੇ ਸਹਿਜ ਪਾਪਾ ਆਪਾਂ ਜਾ ਰਹੇ ਹਾਂ ਗੁਰਦੁਆਰੇ, ਤੇ ਆਓ ਜੀ ਤੁਸੀਂ ਵੀ ਚੱਲੋ ਸਾਡੇ ਨਾਲ ਤੇ ਅਸੀਂ ਤੁਹਾਨੂੰ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ।
ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ। ਬਹੁਤ ਸੋਹਣੇ ਦਰਸ਼ਨ ਹੋਏ ਤੇ ਬਹੁਤ ਆਨੰਦ ਆਇਆ ਜੀ ਅੱਜ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਕੇ। ਅੱਜ ਹੀ ਇੰਨਾ ਇਕੱਠ ਨਹੀਂ ਸੀਗਾ, ਅੱਜ ਹੈਗਾ ਜੀ ਮੰਡੇ। ਸੰਡੇ ਵਾਲੇ ਦਿਨ ਬਹੁਤ ਸੰਗਤ ਦਾ ਇਕੱਠ ਹੁੰਦਾ ਆ, ਪਰ ਅੱਜ ਜਿਵੇਂ ਮੰਡੇ ਆ ਤੇ ਇੰਨਾ ਇਕੱਠ ਨਹੀਂ ਸੀਗਾ। ਬਾਕੀ ਜਿਵੇਂ ਸੰਗਰਾਂਦ ਹੁੰਦਾ ਹੀ ਆ, ਪੂਰਨਮਾਸ਼ੀ ਦਾ ਦਿਹਾੜਾ, ਤੇ ਉਦੋਂ ਬਹੁਤ ਯਾਨੀ ਸੰਗਤ ਦਾ ਇਕੱਠ ਹੁੰਦਾ ਆ। ਤੇ ਬਾਕੀ ਜੀ ਅੱਜ ਸਾਡੇ ਆਉਣ ਦਾ ਰੀਜ਼ਨ ਐ ਵੀ ਸੀਗਾ ਕਿ ਜਿਵੇਂ ਤੁਹਾਨੂੰ ਪਤਾ ਜੀ ਸਹਿਜ ਦਾ ਜਿਹੜਾ ਰਿਜ਼ਲਟ ਆਇਆ ਬਹੁਤ ਵਧੀਆ ਆਇਆ ਸੀ, ਜਿਹੜੇ ਮੇਰੇ vlog ਦੇਖਦੇ ਉਹਨਾਂ ਨੂੰ ਤਾਂ ਪਤਾ ਆ। ਤੇ ਇਸ ਕਰਕੇ ਜੀ ਆਪਾਂ Shukrana ਕਰਨ ਆਏ ਸੀਗੇ Waheguru Ji ਦਾ, ਤੇ ਇਸ ਕਰਕੇ ਜੀ ਆਪਾਂ ਦੇਗ ਕਰਾਉਣ ਆਏ ਆ। ਤੇ ਮੈਨੂੰ ਬਹੁਤ ਯਾਨੀ ਖੁਸ਼ੀ ਹੁੰਦੀ ਹੈ ਜਦੋਂ ਹਨਾ ਆਪਾਂ Waheguru Ji ਦੇ ਜਦੋਂ ਇੱਦਾਂ ਦਰ 'ਤੇ ਆਉਂਦੇ ਹਾਂ ਤੇ ਆਪਾਂ Shukrana ਖਾਸ ਕਰਕੇ ਕਰਨ ਆਉਂਦੇ ਹਾਂ। ਦੇਖੋ ਜੀ, ਆਪਾਂ ਨੂੰ ਨਾ Shukrana ਹਮੇਸ਼ਾ ਕਰਨਾ ਚਾਹੀਦਾ Waheguru Ji ਦਾ, ਚਾਹੇ ਕੋਈ ਵੱਡੀ ਅਚੀਵਮੈਂਟ ਆ ਲਾਈਫ ਦੀ, ਚਾਹੇ ਕੋਈ ਛੋਟੀ ਅਚੀਵਮੈਂਟ ਆ ਲਾਈਫ ਦੀ। ਜੇ ਆਪਾਂ ਹੁਣ ਤੋਂ Shukrana ਆਪਾਂ ਬੱਚਿਆਂ ਦੇ ਅੱਗੇ ਹੈ ਨਾ ਸਾਹਮਣੇ ਕਰਦੇ ਹਾਂ, ਆਪਾਂ ਗੁਰਦੁਆਰਾ ਸਾਹਿਬ ਆਉਂਦੇ ਹਾਂ, ਆਪਣੇ ਬੱਚਿਆਂ ਨੂੰ ਵੀ ਫਿਰ ਇੱਦਾਂ ਹੀ ਹੈ ਨਾ ਉਹੀ ਆਦਤ ਪਊਗੀ ਜੀ, ਉਹਨਾਂ ਨੂੰ Shukrana Shukrana ਕਰਨ ਦਾ ਪਤਾ ਹੋਊਗਾ ਕਿ ਆਪਾਂ ਆਪਣੀ ਲਾਈਫ ਦੇ ਵਿੱਚ Waheguru Ji ਦਾ Shukrana ਕਰਨਾ ਆ, ਪਰ ਜੇ ਪੇਰੈਂਟਸ ਕਰਨਗੇ ਤਾਂ। ਤੇ ਇਸ ਕਰਕੇ ਆਪਾਂ ਸਹਿਜ ਨੂੰ ਲੈ ਕੇ ਆਏ ਹਾਂ ਤੇ ਸਹਿਜ ਦੇ ਹੱਥੀਂ ਆਪਾਂ ਦੇਗ ਕਰਾਵਾਂਗੇ ਤਾਂ ਕਿ Waheguru Ji ਇਹਨੂੰ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖਣ ਜੀ, ਇਹ ਇੱਦਾਂ ਹੀ ਵਧੀਆ ਵਧੀਆ ਪੜ੍ਹੇ ਤੇ ਇਹਦਾ ਫਿਊਚਰ ਵਧੀਆ ਹੋਵੇ। ਠੀਕ ਹੈ ਜੀ। ਤੇ ਬਾਕੀ ਜੀ ਆਹ ਹੈਗਾ ਜੀ ਇਸ ਗੁਰਦੁਆਰੇ ਦਾ ਇਤਿਹਾਸ। ਮੈਂ ਇੱਥੇ ਥੋੜ੍ਹੀ ਦੇਰ ਲਈ ਵੀਡੀਓ ਰੋਕੀ ਸੀਗੀ, ਮੈਂ ਕਿਹਾ ਚਲੋ ਜਿਹਨੇ ਜਿਹੜੀ ਸੰਗਤ ਨੇ ਹੈ ਨਾ ਤੁਸੀਂ ਜੀ ਰੀਡ ਕਰਨਾ ਹੋਇਆ ਤੁਸੀਂ ਰੀਡ ਕਰ ਸਕਦੇ ਹੋ। ਬਾਕੀ ਜੀ ਮੈਂ ਨਾਲ ਤੁਹਾਨੂੰ ਤੁਹਾਨੂੰ ਥੋੜ੍ਹਾ ਜਿਹਾ ਮੈਂ ਆਪ ਵੀ ਦੱਸਦੀ ਹਾਂ ਤਾਂ ਕਿ ਜਿਹੜੇ ਹੈ ਨਾ ਨਹੀਂ ਪੜ੍ਹ ਸਕਦੇ, ਤੇ ਇਸ ਕਰਕੇ ਆਪਾਂ ਆਪ ਵੀ ਮੈਂ ਤੁਹਾਨੂੰ ਬੋਲ ਕੇ ਦੱਸ ਦਿੰਦੀ ਹਾਂ ਜੀ ਇਹਦਾ ਇਤਿਹਾਸ। ਪਾਤਸ਼ਾਹੀ ਛੇਵੀਂ ਸੰਬੰਧੀ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੀਹ ਫੱਗਣ ਸੋਲਾਂ ਸੌ ਪਝੱਤਰ ਨੂੰ ਇੱਥੇ ਆਏ। ਗੁਰੂ ਜੀ ਪਾਸ ਸੱਤ ਤੋਪਾਂ ਸਨ, ਨਾਲ ਹੀ ਗਿਆਰਾਂ ਸੌ ਘੋੜਸਵਾਰ ਅਤੇ ਚੰਦੂ ਕੈਦੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਉਣ ਵਾਲਾ ਇੱਕ ਬਵੰਜਾ ਕਿਲਿਆਂ ਵਾਲਾ ਜਾਮਾ, ਜਿਸ ਨਾਲ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਕੈਦੀ ਰਾਜੇ ਛੁਡਾਏ ਸਨ। ਆਪ ਜੀ ਨੇ ਇੱਕ ਰਾਤ ਇੱਥੇ ਵਿਸ਼ਰਾਮ ਕੀਤਾ ਤੇ ਬੇਰੀ ਸਾਹਿਬ ਨਾਲ ਆਪਣਾ ਘੋੜਾ ਬੰਨਿਆ ਸੀ। ਇਹ ਅਸਥਾਨ ਆਪ ਜੀ ਦਾ ਦਮਦਮਾ ਸਾਹਿਬ ਅਖਵਾਇਆ। ਤੇ ਹੁਣ ਜੀ ਜਿਹੜਾ ਪਾਤਸ਼ਾਹੀ ਦਸਵੀਂ ਸੰਬੰਧੀ ਇਹਦਾ ਇਤਿਹਾਸ ਆ, ਉਹਦੇ ਤੇ ਚਾਨਣ ਪਾਉਂਦੇ ਆ ਜੀ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉੱਚ ਦੇ ਪੀਰ ਬਣ ਕੇ ਗਿਆਰਾਂ ਪੋਹ ਸਤਾਰਾਂ ਸੌ ਇਕਾਹਠ ਨੂੰ ਇੱਥੇ ਆਏ। ਆਪ ਜੀ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਨਬੀ ਖਾਂ, ਭਾਈ ਗਨੀ ਖਾਂ ਸਨ। ਆਪ ਜੀ ਨੇ ਇੱਥੇ ਬੇਰੀ ਸਾਹਿਬ ਹੇਠਾਂ ਆਪਣਾ ਪਲੰਘ ਰਖਵਾ ਕੇ ਵਿਸ਼ਰਾਮ ਕੀਤਾ। ਆਪ ਜੀ ਨੇ ਇੱਥੇ ਆਪਣੇ ਪਵਿੱਤਰ ਹੱਥਾਂ ਨਾਲ ਦੇਗ ਕਰਵਾਈ ਅਤੇ ਗੁਰਦੁਆਰੇ ਦਾ ਨਾਂ ਸ਼੍ਰੀ ਦੇਗਸਰ ਸਾਹਿਬ ਰੱਖਿਆ। ਇਸ ਲਈ ਜੋ ਸੁਖਣਾ ਸੁੱਖ ਕੇ ਇੱਥੇ ਦੇਗ ਕਰਾਉਂਦਾ ਹੈ, ਉਹ ਗੁਰੂ ਸਾਹਿਬ ਜੀ ਦੀ ਬਖਸ਼ੀਸ਼ ਨਾਲ ਪੂਰਾ ਹੋ ਜਾਂਦਾ ਹੈ।
ਨਹਿਰ ਸੰਬੰਧੀ ਇਤਿਹਾਸ। ਸੰਨ ਅਠਾਰਾਂ ਸੌ ਚੁਰੰਜਾ ਵਿੱਚ ਨਹਿਰ ਸਰਹੰਦ ਦਾ ਸਰਵੇ ਹੋਇਆ ਅਤੇ ਇਸ ਅਸਥਾਨ ਵਿੱਚ ਦੀ ਨਹਿਰ ਲੰਘਾਉਣ ਦੀ ਸਕੀਮ ਬਣੀ, ਪਰ ਖੁਦਾਈ ਕਰਾਉਣ ਵਾਲਾ ਅੰਗਰੇਜ਼ ਇੰਜੀਨੀਅਰ ਸਮਿਥ ਬੇਰੀ ਸਾਹਿਬ ਵੱਢਣ ਲੱਗਾ ਅੰਨ੍ਹਾ ਹੋ ਗਿਆ। ਜਿੱਥੇ ਜਿੱਥੇ ਸੱਟ ਵੱਜੀ, ਬੇਰੀ ਸਾਹਿਬ ਵਿੱਚੋਂ ਖੂਨ ਨਿਕਲਿਆ। ਅੰਗਰੇਜ਼ ਇੰਜੀਨੀਅਰ ਬੜਾ ਪਛਤਾਇਆ ਅਤੇ ਇਕਵੰਜਾ ਰੁਪਏ ਦੀ ਦੇਗ ਕਰਵਾਈ, ਤਾਂ ਫਿਰ ਸੁਜਾਖਾ ਹੋ ਗਿਆ। ਇਸ ਅਸਥਾਨ ਨੂੰ ਜਰਾ ਨਾ ਛੇੜਿਆ ਅਤੇ ਨਹਿਰ ਵਿੰਗੀ ਕਰਕੇ ਲੰਘਾਈ। ਗੁਰਦੁਆਰਾ ਸਾਹਿਬ ਦੇ ਕੋਲ ਲੰਘਦੀ ਨਹਿਰ ਸਾਰੇ ਇਤਿਹਾਸ ਦੀ ਸਾਰੇ ਇਤਿਹਾਸ ਦੀ ਗਵਾਹ ਹੈ ਅਤੇ ਉਹ ਬੇਰੀ ਸਾਹਿਬ ਅਜੇ ਵੀ ਮੌਜੂਦ ਹੈ। ਸਮਿਥ ਦਾ ਬਣਾਇਆ ਹੋਇਆ ਛੋਟਾ ਜਿਹਾ ਗੁਰਦੁਆਰਾ ਵੀ ਨਜ਼ਦੀਕ ਉੱਪਰ ਖੜਾ ਦਿਸਦਾ ਹੈ। ਉਹ ਇਸ ਗੁਰਦੁਆਰੇ ਨੂੰ ਢਾਹ ਕੇ ਉੱਪਰ ਗੁਰਦੁਆਰਾ ਬਣਾਉਣਾ ਚਾਹੁੰਦਾ ਸੀ, ਪਰ ਇਹ ਵੱਡਾ ਗੁਰਦੁਆਰਾ ਪੂਰੀ ਸ਼ਾਨ ਨਾਲ ਕਾਇਮ ਹੈ ਅਤੇ ਇੱਥੇ ਹਰ ਸੰਗਰਾਂਦ ਅਤੇ ਐਤਵਾਰ ਨੂੰ ਬੜਾ ਭਾਰੀ ਜੋੜ ਮੇਲਾ ਲੱਗਦਾ ਹੈ। ਤੇ ਇਹ ਹੈ ਜੀ ਇਸ ਗੁਰਦੁਆਰੇ ਦਾ ਇਤਿਹਾਸ। ਬਾਕੀ ਜੀ ਇੱਥੇ ਹੁਣ ਜਦੋਂ ਬੇਰੀ ਸਾਹਿਬ ਆਪਾਂ ਮੱਥਾ ਟੇਕਣ ਆਏ ਸੀਗੇ ਤੇ ਇੱਥੇ ਵੀ ਜੀ ਪੂਰਾ ਇਤਿਹਾਸ ਇੱਦਾਂ ਹੀ ਲਿਖਿਆ ਹੋਇਆ ਹੈ। ਤੇ ਜਿਨ੍ਹਾਂ ਨੇ ਖੁਦ ਆਪਣਾ ਇਤਿਹਾਸ ਪੜ੍ਹਨਾ ਚਾਹੁੰਦੇ ਨੇ ਜੀ, ਉਹ ਵੀਡੀਓ ਨੂੰ ਥੋੜ੍ਹੀ ਦੇਰ ਲਈ ਰੋਕ ਕੇ ਤੁਸੀਂ ਆਪਣਾ ਇਤਿਹਾਸ ਹੈ ਜੀ ਜਿਹੜਾ ਇਸ ਗੁਰਦੁਆਰੇ ਦਾ, ਉਹ ਤੁਸੀਂ ਪੜ੍ਹ ਸਕਦੇ ਹੋ ਜੀ। ਤੇ ਲਓ ਜੀ, ਆਪਾਂ ਅੰਦਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਆਏ ਹਾਂ ਤੇ ਹੁਣ ਆਪਾਂ ਬੇਰੀ ਸਾਹਿਬ ਜੀ ਦੇ ਦਰਸ਼ਨ ਕਰਕੇ ਆਪਾਂ ਥੋੜ੍ਹੀ ਦੇਰ ਇੱਥੇ ਬੈਠ ਕੇ ਆਪਾਂ Waheguru Ji ਦਾ ਸਿਮਰਨ ਕਰਾਂਗੇ। ਤੇ ਆਹ ਦੇਖੋ ਜੀ, ਆਹ ਗੁਰਦੁਆਰੇ ਦਾ ਜਿਹੜਾ ਇਤਿਹਾਸ ਆ ਜੀ ਸੰਖੇਪ ਦੇ ਵਿੱਚ ਇੱਥੇ ਵੀ ਲਿਖਿਆ ਹੋਇਆ ਹੈ। ਤੁਸੀਂ ਵੀਡੀਓ ਨੂੰ ਰੋਕ ਕੇ ਖੁਦ ਵੀ ਪੜ੍ਹ ਸਕਦੇ ਹੋ ਜੀ। ਇਹ ਇਤਿਹਾਸਿਕ ਗੁਰਦੁਆਰਾ ਹੈ, ਦੇਗਸਰ ਦੇ ਨਾਮ ਦੇ ਨਾਲ ਵੀ ਇਹ ਜਾਣਿਆ ਜਾਂਦਾ ਹੈ। ਤੇ ਲਓ ਜੀ, ਆਪਾਂ ਇੱਥੇ ਹੁਣ ਥੋੜ੍ਹੀ ਦੇਰ ਬੈਠ ਕੇ ਆਪਾਂ ਬਹੁਤ ਸੋਹਣੇ ਆਪਾਂ ਨੂੰ ਦਰਸ਼ਨ ਹੋਏ ਜੀ, ਬਹੁਤ ਆਨੰਦ ਆਇਆ। ਤੇ ਬਾਕੀ ਜੀ ਤੁਸੀਂ ਇਮਾਰਤ ਦੇਖੋ ਗੁਰਦੁਆਰੇ ਦੀ, ਬਹੁਤ ਬਹੁਤ ਆਨੰਦ ਆਉਂਦਾ ਜੀ, ਬਹੁਤ ਸੋਹਣੀ ਇਮਾਰਤ ਬਣੀ ਹੋਈ ਆ। ਬਾਕੀ ਜੀ ਅਸੀਂ ਪਹਿਲਾਂ ਵੀ vlog ਪਾਇਆ ਹੋਇਆ ਕਟਾਣਾ ਸਾਹਿਬ ਜੀ ਦਾ, ਦੋ ਤਿੰਨ ਵਾਰ ਮੈਂ ਪਹਿਲਾਂ ਵੀ ਪਾਇਆ ਹੋਇਆ। ਜਿਹੜੇ ਮੇਰੇ ਚੈਨਲ ਤੇ ਪੁਰਾਣੇ ਸਬਸਕ੍ਰਾਈਬਰਸ ਨੇ ਉਹਨਾਂ ਨੇ ਤਾਂ ਆਲਰੇਡੀ ਦਰਸ਼ਨ ਕੀਤੇ ਹੋਏ ਨੇ। ਬਾਕੀ ਜੀ ਜਿਹੜੇ ਮੇਰੇ ਚੈਨਲ ਤੇ ਅੱਜ ਫਸਟ ਟਾਈਮ ਆਏ ਨੇ, ਜਿਹੜੇ ਫਸਟ ਟਾਈਮ ਅੱਜ ਮੇਰਾ vlog ਦੇਖ ਰਹੇ ਨੇ ਤੇ ਮੇਰੇ ਚੈਨਲ ਦੇ ਰਾਹੀਂ ਤੁਸੀਂ ਫਸਟ ਟਾਈਮ ਕਟਾਣਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ, ਤੇ ਤੁਸੀਂ ਜੀ ਪੂਰਾ vlog ਦੇਖਿਓ, ਸਕਿਪ ਨਾ ਕਰਿਓ। ਅਸੀਂ ਬਹੁਤ ਸੋਹਣੇ ਢੰਗ ਨਾਲ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ। ਤੇ ਇਹ ਹੈ ਜੀ ਇੱਥੇ ਜੋਤ ਆਪਣੀ ਜਗਾਈ ਹੋਈ ਹੈ ਜੀ। ਆਪਾਂ ਇੱਥੇ ਵੀ ਹੁਣ ਮੱਥਾ ਟੇਕਿਆ ਜੀ। ਪਹਿਲਾਂ ਇਹ ਬਾਹਰ ਪਿਆ ਹੁੰਦਾ ਸੀ ਵਰਾਂਡੇ 'ਚ, ਪਰ ਇਹਨਾਂ ਨੇ ਇਸ ਇਸ ਵਾਰੀ ਜੀ ਆਹ ਰੂਮ ਦੇ ਵਿੱਚ ਇੱਥੇ ਹੁਣ ਆਪਣੀ ਜਿਹੜੀ ਜੋਤ ਆ ਜੀ ਉਹ ਰੱਖਤੀ ਆ ਜੀ, ਤੇ ਆਪਾਂ ਇੱਥੇ ਮੱਥਾ ਟੇਕ ਲਿਆ। ਤੇ ਆਹ ਜੀ ਬਾਕੀ ਗੁਰਦੁਆਰੇ ਦੀ ਇਮਾਰਤ ਆ।
ਤੇ ਬਹੁਤ ਯਾਨੀ ਆਨੰਦ ਆਉਂਦਾ ਜੀ ਆ ਕੇ, ਮੇਰਾ ਤਾਂ ਦਿਲ ਹੀ ਨਹੀਂ ਕਰਦਾ ਹੁੰਦਾ ਵਾਪਸ ਘਰ ਜਾਈਏ, ਇੰਨਾ ਯਾਨੀ ਵਧੀਆ ਲੱਗਦਾ। ਮੈਂ ਆਪਣੇ ਹਸਬੈਂਡ ਨੂੰ ਕਹਿੰਦੀ ਹੁੰਦੀ ਹਾਂ ਕਿ ਕਾਸ਼ ਕਿਤੇ ਆਪਣਾ ਘਰ ਗੁਰਦੁਆਰੇ ਦੇ ਸਾਹਮਣੇ ਹੁੰਦਾ ਕਿਤੇ, ਹੈ ਨਾ, ਅਤੇ ਕਿੰਨਾ ਵਧੀਆ ਲੱਗਿਆ ਕਰਦਾ, ਹੈ ਨਾ। ਰੋਜ਼ ਬਾਣੀ ਕੰਨਾਂ 'ਚ ਪੈਂਦੀ ਆ, ਸਵੇਰ ਸ਼ਾਮ ਦਿਨ ਰਾਤ, ਹੈ ਨਾ, ਕਿੰਨਾ ਯਾਨੀ ਇੱਕ ਸਕੂਨ ਜਿਹਾ ਮਿਲਦਾ, ਹੈ ਨਾ। ਅਤੇ ਇਹਨਾਂ ਦੇ ਜਿਹੜੇ ਗੁਰਦੁਆਰੇ ਦੇ ਬਾਹਰ ਹੈਗੇ ਆ ਜੀ ਕਾਫੀ ਇੱਦਾਂ ਘਰ ਨਜ਼ਦੀਕ ਹੈਗੇ ਨੇ, ਅਤੇ ਮੈਂ ਵੀ ਕਈ ਵਾਰ ਸੋਚਦੀ ਹੁੰਦੀ ਹਾਂ ਕਿੰਨੇ ਉਹ ਕਿਸਮਤ ਵਾਲੇ ਆ, ਹੈ ਨਾ, ਜਿਹੜੇ ਬਿਲਕੁਲ ਨਜ਼ਦੀਕ ਰਹਿੰਦੇ ਆ, ਹੈ ਨਾ। ਅਤੇ ਲਓ ਜੀ, ਆਪਾਂ ਹੁਣ ਦਰਸ਼ਨ ਕਰ ਲਿਆ ਜੀ, ਆਪਾਂ ਦੇਗ ਕਰਵਾਤੀ, ਬਹੁਤ ਆਨੰਦ ਆਇਆ। ਅਤੇ ਆਪਾਂ ਹੁਣ ਚੱਲਦੇ ਹਾਂ ਜੀ ਲੰਗਰ ਹਾਲ ਵਾਲੀ ਸਾਈਡ, ਆਪਾਂ ਇੱਕ ਇੱਕ ਪ੍ਰਸ਼ਾਦਾ ਛਕ ਕੇ ਜਾਵਾਂਗੇ। ਆਪਾਂ ਅਸੀਂ ਜਦੋਂ ਵੀ ਗੁਰਦੁਆਰਾ ਸਾਹਿਬ ਆਉਂਦੇ ਹਾਂ ਨਾ, ਚਾਹੇ ਅਸੀਂ ਇੱਕ ਇੱਕ ਪ੍ਰਸ਼ਾਦਾ ਛਕੀਏ, ਅਸੀਂ ਜ਼ਰੂਰ ਛਕ ਕੇ ਜਾਂਦੇ ਹਾਂ ਜੀ, ਕਿਉਂਕਿ ਪ੍ਰਸ਼ਾਦ ਆ ਜੀ ਇਹ, ਹੈ ਨਾ, ਕਿਸਮਤ ਵਾਲਿਆਂ ਨੂੰ ਹੀ ਮਿਲਦਾ। ਅਤੇ ਅਸੀਂ ਤਾਂ ਜਦੋਂ ਆਉਂਦੇ ਹਾਂ ਅਤੇ ਚਾਹੇ ਇੱਕ ਇੱਕ ਪ੍ਰਸ਼ਾਦਾ ਖਾਈਏ, ਅਸੀਂ ਜ਼ਰੂਰ ਖਾ ਕੇ ਜਾਂਦੇ ਹਾਂ। ਅਤੇ ਆਹ ਦੇਖੋ ਜੀ, ਨਾਲ ਦੀ ਨਾਲ ਮੈਂ ਤੁਹਾਨੂੰ ਇਮਾਰਤ ਦੇ ਦਰਸ਼ਨ ਕਰਵਾ ਰਹੀ ਹਾਂ। ਇਹ ਸਾਰਾ ਜਿਹੜਾ ਇੱਧਰਲਾ ਵਾ ਜੀ, ਇਹ ਗੁਰਦੁਆਰੇ ਦਾ ਇੱਧਰ ਲੰਗਰ ਹਾਲ ਵਗੈਰਾ ਬਣਿਆ ਹੋਇਆ ਜੀ। ਅਤੇ ਇਹ ਸਾਹਮਣੇ ਜਿਹੜਾ ਤੁਹਾਨੂੰ ਦਿਖ ਰਿਹਾ, ਇਹ ਗੁਰਦੁਆਰੇ ਦਾ ਲੰਗਰ ਹਾਲ ਆ। ਇੱਥੇ ਦੋ ਲੰਗਰ ਲੱਗਦੇ ਨੇ, ਇੱਕ ਤਾਂ ਆਪਣੇ ਇਹ ਗੁਰਦੁਆਰੇ ਦੇ ਯਾਨੀ ਜਿਹੜੇ ਕਮੇਟੀ ਮੈਂਬਰ ਉਹ ਲਗਾਉਂਦੇ ਹੁੰਦੇ ਆ, ਅਤੇ ਇੱਕ ਜੀ ਆਪਣਾ ਲੱਗਿਆ ਹੋਇਆ ਵਾ ਜੀ ਆਪਣਾ ਇਹ ਵਾਲਾ ਜੀ ਲੰਗਰ ਹਾਲ ਆ। ਇਹ ਗੁਰਦੁਆਰੇ ਜਿਹੜਾ ਗੁਰਦੁਆਰਿਆਂ ਵੱਲੋਂ ਇੱਥੇ ਲੰਗਰ ਲਗਾਇਆ ਜਾਂਦਾ ਆ। ਅਤੇ ਬਾਕੀ ਜੀ ਇੱਕ ਸਾਈਡ 'ਤੇ ਕਾਰ ਸੇਵਾ ਵਾਲਿਆਂ ਵੱਲੋਂ ਵੀ ਦੋ ਥਾਂ 'ਤੇ ਲੰਗਰ ਚੱਲਦੇ ਨੇ। ਅਤੇ ਬਹੁਤ ਯਾਨੀ ਵਧੀਆ ਲੱਗਦਾ ਵਾ, ਆਪਣਾ ਆਪਣੇ ਹਿਸਾਬ ਨਾਲ ਸਾਰੇ, ਹੈ ਨਾ, ਚਲੋ ਸੰਗਤ ਦੀ ਲੰਗਰ ਦੀ ਸੇਵਾ ਕਰਦੇ ਨੇ। ਆਹ ਇੱਧਰ ਜੀ ਕਾਰ ਸੇਵਾ ਵਾਲਿਆਂ ਦਾ ਲੰਗਰ ਚੱਲਦਾ। ਆਹ ਦੇਖੋ ਜੀ ਇੱਧਰ ਸਾਈਡ 'ਤੇ ਇੱਧਰ ਕਾਰ ਸੇਵਾ ਵਾਲਿਆਂ ਦਾ ਚੌਵੀ ਘੰਟੇ ਲੰਗਰ ਚੱਲਦਾ, ਅਤੇ ਇੱਧਰ ਗੁਰਦੁਆਰਾ ਸਾਹਿਬ ਜੀ ਦਾ ਆਹ ਵਾਲਾ ਜਿਹੜਾ ਹਾਲ ਆ, ਇਹ ਗੁਰਦੁਆਰੇ ਵਾਲਿਆਂ ਦਾ ਵਾ, ਇਹਨਾਂ ਦੇ ਗੁਰਦੁਆਰਿਆਂ ਵੱਲੋਂ ਲੰਗਰ ਚੱਲਦਾ, ਉੱਧਰ ਕਾਰ ਸੇਵਾ ਵਾਲਿਆਂ ਦਾ ਚੱਲਦਾ। ਅਤੇ ਲਓ ਜੀ, ਆਪਾਂ ਲੰਗਰ ਛਕ ਲਿਆ ਵਾ। ਅੱਜ ਅੰਦਰ ਵੀ ਗੁਰਦੁਆਰੇ ਦੇ ਨਾ ਅੰਦਰ ਲੰਗਰ ਹਾਲ ਦੇ ਵਿੱਚ ਵੀ ਚੱਲ ਰਿਹਾ ਸੀ ਕੰਮ। ਅਤੇ ਆਹ ਵਾ ਜੀ ਉਹ ਗੁਰਦੁਆਰਾ ਜਿਹੜਾ ਅੰਗਰੇਜ਼ ਨੇ ਬਣਵਾਇਆ ਸੀ। ਮੈਂ ਕਿਹਾ ਚਲੋ ਸਪੈਸ਼ਲ ਇਹਦੀ ਵੀ ਮੈਂ ਅੱਜ ਵੀਡੀਓ ਬਣਾ ਕੇ ਲੈ ਕੇ ਜਾਣੀ। ਮੇਰੇ ਲਾਸਟ ਵਲੋਗਸ ਦੇ ਵਿੱਚ ਮੈਂ ਇਹਨਾਂ ਦੀ ਬਣਾਈ ਨਹੀਂ ਸੀ ਕਦੀ ਵੀਡੀਓ, ਪਰ ਅੱਜ ਆਪਾਂ ਬਣਾ ਰਹੇ ਹਾਂ ਜੀ, ਤੁਸੀਂ ਦਰਸ਼ਨ ਕਰੋ। ਇੱਥੇ ਕੋਈ ਮਹਾਰਾਜ ਜੀ ਦੀ ਬੀੜ ਵਗੈਰਾ ਨਹੀਂ ਰੱਖੀ ਹੋਈ, ਸਰੂਪ ਨਹੀਂ ਰੱਖਿਆ ਹੋਇਆ, ਪਰ ਇਹੀ ਜੀ ਉਹ ਸੀਗਾ ਜਿਹੜਾ ਹਨਾ ਅੰਗਰੇਜ਼ ਨੇ ਫਿਰ ਬਣਵਾਇਆ ਸੀਗਾ, ਉਹ ਵਾਲਾ ਸੀਗਾ। ਤੇ ਲਓ ਜੀ, ਆਪਾਂ ਇੱਥੇ ਮੱਥਾ ਵਗੈਰਾ ਟੇਕ ਲਿਆ। ਇਹ ਹੈ ਜੀ ਗੁਰਦੁਆਰੇ ਦੀ ਬਾਹਰਲੀ ਇਮਾਰਤ, ਕਰੋ ਜੀ ਦਰਸ਼ਨ। ਮੈਨੂੰ ਪੂਰੀ ਉਮੀਦ ਹੈ ਜੀ ਤੁਹਾਨੂੰ ਅੱਜ ਗੁਰਦੁਆਰੇ ਸਾਹਿਬ ਜੀ ਦੇ ਦਰਸ਼ਨ ਕਰਕੇ ਬਹੁਤ ਆਨੰਦ ਆਇਆ ਹੋਊਗਾ। ਘਰ ਬੈਠਿਆਂ ਨੂੰ ਤੁਸੀਂ ਤੁਹਾਨੂੰ ਵਧੀਆ ਲੱਗਿਆ ਹੋਊਗਾ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਕੇ। ਤੇ ਬਸ ਇਹਦੇ ਪਾਪਾ ਹੁਣ ਐਕਟਿਵਾ ਲੈਣ ਗਏ ਨੇ, ਆਪਾਂ ਵੇਟ ਕਰ ਰਹੇ ਹਾਂ ਉਹਨਾਂ ਦੀ, ਤੇ ਆਪਾਂ ਜਾ ਰਹੇ ਹਾਂ ਹੁਣ ਘਰ ਨੂੰ ਜੀ। ਤੇ ਬਹੁਤ ਕਿਵੇਂ ਦਾ ਲੱਗਿਆ ਜੀ, ਪਲੀਜ਼ ਮੈਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਣਾ ਤੁਹਾਨੂੰ ਅੱਜ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਕੇ ਕਿਵੇਂ ਦਾ ਲੱਗਿਆ, ਸਾਡੇ vlog ਤੇ ਫਸਟ ਟਾਈਮ ਆ ਕੇ ਕਿਵੇਂ ਦਾ ਲੱਗਿਆ ਜੀ, ਪਲੀਜ਼ ਤੁਸੀਂ ਜ਼ਰੂਰ ਦੱਸਣਾ। ਤੇ ਆ ਜੀ ਉਹ ਨਹਿਰ ਆ, ਜਿਹੜੀ ਆਹ ਜਾਂਦੀ ਹੈ ਜੀ ਆਪਣੀ ਗੁਰਦੁਆਰਾ ਸਾਹਿਬ ਵੱਲ ਨੂੰ। ਇਹੀ ਨਹਿਰ ਸੀਗੀ ਜੀ, ਤੇ ਫਿਰ ਇਹਨੂੰ ਵਿੰਗੀ ਕਰਕੇ ਕੱਢਿਆ ਸੀਗਾ ਅੰਗਰੇਜ਼ ਨੇ, ਤੇ ਇਹ ਉਹ ਨਹਿਰ ਆ ਜੀ। ਤੇ ਕਰੋ ਜੀ ਤੁਸੀਂ ਇਹਦੇ ਵੀ ਦਰਸ਼ਨ ਕਰ ਲਓ। ਤੇ ਬਾਕੀ ਜੀ ਚਲੋ ਅੱਜ ਦੇ vlog ਦਾ ਇੱਥੇ ਹੀ ਐਂਡ ਕਰਦੇ ਹਾਂ। ਤੁਹਾਨੂੰ ਕਿਵੇਂ ਦਾ ਲੱਗਿਆ ਜੀ ਸਾਡਾ ਅੱਜ ਦਾ vlog, please ਜ਼ਰੂਰ ਦੱਸਣਾ। ਤੇ ਜਿਹੜੇ ਸਾਡੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਮਿਲਦੇ ਹਾਂ ਜੀ ਨੈਕਸਟ vlog। ਸਤਿ ਸ਼੍ਰੀ ਅਕਾਲ ਜੀ।